ਉਸੇ ਕੰਟੈਕਟ ਦੇ ਵਿੱਚ ਜਥੇਦਾਰ ਅਕਾਲ ਤਖਤ ਨੇ ਫਿਰ ਅਪੀਲ ਕੀਤੀ ਕਿ ਸਮੁੱਚਾ ਪੰਥ ਇੱਕ ਥਾਂ ਇਕੱਤਰ ਹੋ ਕੇ ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਬੰਦੀ ਸਿੰਘਾਂ ਲਈ ਤੇ ਸਮੂਹਿਕ ਤੌਰ ਤੇ ਇੱਕ ਸੁਰਤਾ ਦੇ ਲਈ ਇਕੱਤਰ ਹੋ ਕੇ ਸਾਰੇ ਆਪਣੇ ਇੱਕ ਥਾਂ ਇਲੈਕਸ਼ਨ ਲੜਨ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਡੇ ਸੀਨੀਅਰ ਆਗੂ ਤੇ ਦਾਸ ਦੀ ਡਿਊਟੀ ਲੱਗੀ ਸੀ। ਅਸੀਂ ਮਾਨ ਸਾਹਿਬ ਨਾਲ ਬੈਠ ਕੇ ਵਿਚਾਰ ਕੀਤੀ ਆ ਔਰ ਇਸ ਵਿਚਾਰ ਦੇ ਵਿੱਚ ਅਸੀਂ ਇਹ ਵੀ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਸਾਰੇ ਇਕੱਠੇ ਹੋ ਕੇ, ਕਿਉਂਕਿ ਇਹ ਵੀ ਵਿੱਚ ਆ, ਇੱਕ ਸੁਰਤਾ ਦੇ ਨਾਲ ਇੱਕ ਕੈਂਡੀਡੇਟ ਦਈਏ। ਸੋ ਇਹਨਾਂ ਦੇ ਨਾਲ ਅੰਦਰ ਬੈਠ ਕੇ ਸਾਰੀ ਵਿਚਾਰ ਹੋਈ ਆ। ਇਹ ਵੀ ਹੁਣ ਆਪਣੀ ਵਿਚਾਰ ਪਾਰਟੀ ਨਾਲ ਕਰ ਲੈਣਗੇ। ਸਾਡੀ ਪਾਰਟੀ ਵੱਲੋਂ ਤੇ ਅਕਾਲ ਤਖਤ ਦੇ ਨਿਰਦੇਸ਼ਾਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਮੇਰੀ ਸੇਵਾ ਲਾਈ ਸੀ, ਉਹਦੇ ਤਹਿਤ ਬੈਠ ਕੇ ਅਸੀਂ ਅੱਜ ਵਿਚਾਰਾਂ ਕੀਤੀਆਂ।